ਆਲੋ ਨਾਮ ਸਾਡਾ ਪਤਰਸਨ ਨਾਮ ਜਗਨਜੀਤ ਨਕਰਾਂਦੇ ਕੇ ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ ਮੁਖ ਅਫਸਰ ਥਾਣਾ ਕਨਾਲ ਕਾਨੂੰਨੀ ਬਠਿੰਡਾ ਕੱਲ ਸਾਨੂੰ ਇੱਕ 112 ਤੇ ਕਾਲ ਮਸੂਲ ਹੋਈ ਸੀ ਕਿ ਗੁਰਪ੍ਰੀਤ ਸਿੰਘ ਜੋ ਕਿ ਅਮਰਪੁਰਾ ਬਸਤੀ ਦੇ ਰਹਿਣ ਵਾਲੇ ਕਿ ਸਾਡੇ ਘਰੇ ਜਿਹੜਾ ਹੈਗਾ ਰਾਤ ਨੂੰ ਜਿਹੜਾ ਹੈਗਾ ਕੋਈ ਨਾਮ ਵਲੋਂ ਵਿਅਕਤੀ ਵੱਲੋਂ ਜਿਹੜਾ ਹੈ 8 ਤੋਂ 10 ਟੋਲੇ ਜਿਹੜਾ ਸੋਨਾ ਚੋਰੀ ਕਰ ਲਿਆ ਗਿਆ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਦੇ ਬਿਆਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਅੰਡਰ ਸੈਕਸ਼ਨ 331 4 305 ਬੀ ਐਨ ਐਸ ਜਿਹੜੀ ਦਰਜ ਰਜਿਸਟਰ ਕੀਤੀ ਗਈ ਸੀਗੀ ਤੇ ਦਰਾਨੇ ਤਵਤੀਸ਼ ਜਿਹੜਾ ਇਸ ਵਿੱਚ ਅਨਮੋਲ ਸਿੰਘ ਏਲੀਅਸ ਮੂਸ਼ੀ ਜੋ ਕਿ ਅਮਰਪੁਰਾ ਬਸਤੀ ਦੇ ਰਹਿਣ ਵਾਲਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਇਸ ਜਿਹੜਾ ਹੈਗਾ ਥਾਣਾ ਕਨਾਲ ਕਲੋਨੀ ਦੀ ਟੀਮ ਤੇ ਚੌਕੀ ਵਰਧਮਾਨ ਦੀ ਟੀਮ ਨੂੰ ਜਿਹੜਾ ਹੈਗਾ ਮਿਹਨਤ ਕਰਦੇ ਹੋਏ ਉਦੋਂ ਸਫਲਤਾ ਮਿਲੀ ਜਦੋਂ ਇਹਦੀ ਇੰਟਰੋਗੇਸ਼ਨ ਦੌਰਾਨ ਇਹਨੇ ਮੰਨਿਆ ਕਿ ਜਿਹੜਾ ਹੈਗਾ ਮੈਂ ਹੀ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਦੇ ਘਰੋਂ ਜਿਹੜਾ ਹੈਗਾ 8 ਤੋਂ 10 ਟੋਲੇ ਜਿਹੜਾ ਸੋਨਾ ਚੋਰੀ ਕੀਤਾ ਹੈਗਾ ਤੇ ਦੌਰਾਨ ਤਬਤੀਸ਼ ਜਿਹੜਾ ਹੈ ਤੋ ਕਰੀਬ ਜਿਹੜਾ 8 ਟੋਲੇ ਸੋਨਾ ਜਿਹੜਾ ਰਿਕਵਰ ਵੀ ਹੋ ਚੁੱਕਾ ਹੈ ਤੇ ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਜਿਹੜਾ ਇਹਨੂੰ ਡੰਗਾਈ ਤੋਂ ਪੁੱਛਗਿੱਛ ਕੀਤੀ ਜਾਊਗੀ ਤਾਂ ਜੋ ਹੋਰ ਵੀ ਕੋਈ ਇਹਦੇ ਵੱਲੋਂ ਜਿਹੜੀਆਂ ਪਿਛਲੇ ਸਮੇਂ ਦੌਰਾਨ ਚੋਰੀਆਂ ਕੀਤੀਆਂ ਹੋ ਸਕਦੀਆਂ ਤੇ ਹੋਰ ਵੀ ਜੇ ਕਿਸੇ ਦਾ ਰੋਲ ਸਾਹਮਣੇ ਆਉਂਦਾ ਉਹਦੇ ਖਿਲਾਫ ਵੀ ਬੰਦੀ ਸਖਤ ਸਤ ਕਰਵਾਈ ਕੀਤੀ ਜਾਵੇ ਨਹੀਂ ਜਿਹੜਾ ਉਹਨਾਂ ਨੇ ਬਿਆਨਾਂ 'ਚ ਜਿਹੜਾ ਹੈਗਾ 8 ਤੋਲੇ ਸੋਨਾ ਜਿਹੜਾ ਹੈਗਾ ਉਹਨਾਂ ਨੇ ਜ਼ਿਕਰ ਕੀਤਾ ਵੀ ਸਾਡੇ 8 ਤੋਲੇ ਸੋਨਾ ਚੋਰੀ ਹੋਇਆ ਹੈ ਤੇ ਉਹ ਤੇ ਜਿਹੜਾ ਮਾਮਲਾ ਜਿਹੜਾ ਹੈਗਾ 331 4 ਤੇ 305 ਬਿジネス ਤੇ ਰਜਿਸਟਰ ਕੀਤਾ ਗਿਆ ਉਹਦੇ ਚ ਜੈਂਟਸ ਰਿੰਗ ਸੀਗੀਆਂ ਚੇਨ ਸੀਗੀ ਕੜੇ ਸੀਗੇ ਤੇ ਮੇਲ ਜਿਹੜੀਆਂ ਹੈਗੀਆਂ ਰਿੰਗ ਸੀਗੀਆਂ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਜਿਹੜੇ 8 ਤੋਂ 10 ਆਈਟਮਾਂ ਸੀ ਇਹ ਘਰੇ ਸੀਗੇ ਤੇ ਜਿਹੜਾ ਅਨਮੋਲ ਮੂਤੀ ਹੈ ਪਹਿਲਾਂ ਵੀ ਇਹਦੀ ਜਿਹੜੀ ਹੈਗੀ ਆ ਮਾਤਾ ਇਹਨਾਂ ਦੇ ਘਰੇ ਕੰਮ ਕਰਦੀ ਸੀਗੀ ਤੇ ਇਹਦਾ ਪਹਿਲਾਂ ਵੀ ਆਉਣ ਜਾਣ ਸੀ ਇਹਨਾਂ ਦੇ ਘਰੇ ਤੇ اسی ਚੀਜ਼ ਦਾ ਇਹਨੇ ਫਾਇਦਾ ਲੈਂਦੇ ਹੋਏ ਇਨਾਂ ਦੇ ਘਰੋਂ ਜਿਹੜੀ ਹੈਗੀ ਇਹ ਸਟੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਪਹਿਲਾਂ ਵੀ ਕੋਈ ਚੋਰੀ ਦਾ ਮਾਮਲਾ ਚੱਲ ਰਿਹਾ ਸੀ ਇਹਦੇ ਪਹਿਲਾਂ ਹਾਂਜੀ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਸੋ ਅਸੀਂ ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਵੀ ਇਹ ਤੋਂ ਜਿਹੜੀ ਹੈਗੀਆਂ ਚੋਰੀ ਦੀਆਂ ਵਾਰਦਾਤਾਂ ਟਰੇਸ ਹੁੰਦੀ ਸੰਭਾਵਨਾ ਹੈ ਕਿ ਦੋ ਜਣੇ ਕੀ ਤੱਕ ਕੀ ਰਿਸ਼ਤੇ ਕੋਈ ਤਾਂ ਐਸੀ ਆਪ ਨਹੀਂ ਨਹੀਂ ਇੱਥੇ ਇੱਕ ਹੀ ਦੋਸ਼ੀ ਜਿਹੜਾ ਹੈ ਅਨਮੋਲ ਐਲੀਅਸ ਮੂਸ਼ੀ ਨੂੰ ਅਰੈਸਟ ਕੀਤਾ ਹੈ ਤੇ ਇਹਦੀ ਅਜੇ ਅਸੀਂ ਡੰਗਾਈ ਨਾਲ ਹੋਰ ਪੁੱਛਗਿਛ ਕਰਾਂਗੇ ਵੀ ਹੋਰ ਵੀ ਕੋਈ ਇਹਦੇ ਵਿੱਚ ਜੇ ਕਿਸੇ ਦਾ ਰੋਲ ਸਾਹਮਣੇ ਆਉਂਦਾ ਹੈਗਾ ਤਾਂ ਉਹਦੇ ਖਿਲਾਫ ਵੀ ਬੰਦੀ ਕਾਰਵਾਈ ਕੀਤੀ ਜਾਊ। ਇਹਦੀ ਕਰੀਬ 22 ਸਾਲ ਉਮਰ ਹੈਗੀ ਅਤੇ ਵਿਲਾ ਹੀ ਹੈਗਾ ਜਿਹੜਾ ਹੈਗਾ ਪਿੱਛੇ ਵੀ ਅਤੇ ਇੱਕ ਚੋਰੀ ਦਾ ਮੋਟਰਸਾਈਕਲ ਦਾ ਚੋਰੀ ਕੀਤਾ ਸੀ ਉਹਦਾ ਮੁਕੱਦਮਾ ਦਰਜ ਹੋਇਆ ਸੀ। ਬਾਕੀ ਜਿਹੜਾ ਹੈਗਾ ਅੱਜ ਰਿਮਾਂਡ ਅਸਲ ਕਰਕੇ ਹੋਰ ਅਸੀਂ ਬਰੀਕੀ ਨਾਲ ਇਹਦੀ ਜਿਹੜੀ ਹੈਗੀ ਜਾਂਚ ਕਰਾਂਗੇ ਤਾਂ ਜੋ ਹੋਰ ਵੀ ਜਿਹੜੀਆਂ ਕੋਈ ਚੋਰੀ ਦੀਆਂ ਵਾਰਦਾਤਾਂ ਹੋਈਆਂ ਉਹ ਵੀ ਟ੍ਰੇਸ ਹੋ ਸਕਣ। ਸੋਨਾ ਫਰ ਹੋਵੇਗੀ ਬਰੰਗ ਹਾਂਜੀ ਕਰੀਬ ਜਿਹੜਾ ਹੈਗਾ ਇਹਦੇ 90% ਸੋਨਾ ਰਿਕਵਰ ਹੋ ਗਿਆ ਤੇ ਬਾਕੀ ਜਿਹੜਾ ਇਹਨੂੰ ਹੋਰ ਜਿਹੜਾ ਢੰਗਾਈ ਨਾਲ ਪੁੱਛਗਿਛ ਕਰਕੇ ਜਿਹੜਾ ਹੋਰ ਕੋਈ ਜਿਹੜਾ ਇਹ ਚ ਰਿਕਵਰ ਹੋਣ ਵਾਲੀ ਚੀਜ਼ ਹੈ ਉਹ ਵੀ ਜਿਹੜੀ ਹੈਗੀ ਐਸੀਰ ਨੂੰ ਰਿਮਾਂਡ ਤੇ ਲੈ ਕੇ ਇਹਦੀ ਹੋਰ ਪੁੱਛਗਿਛ ਕਰਨਗੇ ਲਗਾਇਆ